ਸਤਿਗੁਰੂ ਜੀ ਦੀ ਧੁਰ ਕੀ ਬਾਣੀ ਆਪ ਜੀ ਸਰਵਣ ਕਰ ਰਹੇ ਹੋ। ਸਤਿਗੁਰੂ ਜੀ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ। ਦਰ ਘਰ ਦੇ ਪ੍ਰੀਤਵਾਨ ਸਰਦਾਰ ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਰਵਿਸ ਪੂਰੀ ਹੋਣ ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਜੀ ਦੇ ਚਰਨ ਪਰਸੇ ਹਨ। ਸਮੂਹ ਪਰਿਵਾਰ, ਸਤਿਕਾਰਯੋਗ ਮਾਤਾ ਅਵਤਾਰ ਕੌਰ ਜੀ, ਸਵਰਗਵਾਸੀ ਦਰਸ਼ਨ ਸਿੰਘ ਜੀ, ਇਹਨਾਂ ਦੇ ਸੁਪੁੱਤਰ ਇੰਦਰਜੀਤ ਸਿੰਘ ਜੀ, ਬੀਬੀ ਨੀਰੂ ਬਾਲਾ ਜੀ, ਦਲਜੀਤ ਸਿੰਘ ਜੀ, ਇਹਨਾਂ ਵੱਲੋਂ, ਸਮੂਹ ਪਰਿਵਾਰ ਵੱਲੋਂ ਮਿਲ ਕਰਕੇ ਸਤਿਗੁਰੂ ਜੀ ਦੇ ਚਰਨ ਪਰਸੇ ਹਨ। ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਜੀ ਦੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਪ੍ਰਭੂ ਜੀ ਫਰਮਾਨ ਕਰਦੇ ਹਨ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕ੍ਰਿਤ ਸੇਵਕ ਕੀ। ਜਿਹੜਾ ਵੀ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੇ ਤੇ ਸਤਿਗੁਰੂ ਜੀ ਆਪਣੇ ਸੇਵਕਾਂ ਦੀ ਅਰਦਾਸ ਸੁਣਦੇ ਹਨ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਪਹਿਲਾਂ ਨੌਕਰੀ ਦੀ ਬਖਸ਼ਿਸ਼ ਕੀਤੀ ਤੇ ਹੁਣ ਗੁਰਮੁਖ ਪਿਆਰੇ ਸਰਵਿਸ ਪੂਰੀ ਹੋਣ ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰ ਰਹੇ ਹਨ। ਤੇ ਸਤਿਗੁਰੂ ਜੀ ਕਿਰਪਾ ਕਰਨ, ਪਰਿਵਾਰ ਦੇ ਅੰਦਰ ਸੁਖ ਸ਼ਾਂਤੀ, ਪਿਆਰ ਤੇ ਇਤਫਾਕ ਬਖਸ਼ਿਸ਼ ਕਰਨ। ਸੋ ਆਓ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ, ਜਿੰਨਾ ਵੀ ਸਮਾਂ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹਦੀ ਕਿਰਪਾ ਦੇ ਨਾਲ ਸਾਨੂੰ 36 ਪ੍ਰਕਾਰ ਦੇ ਪਦਾਰਥ ਛਕਣ ਵਾਸਤੇ ਮਿਲਦੇ ਹਨ, ਉਸ ਪਰਮੇਸ਼ਰ ਨੂੰ ਮਨ ਦੇ ਵਿੱਚ ਚੇਤਾ ਕਰਨਾ ਚਾਹੀਦਾ ਹੈ, ਉਸ ਮਾਲਕ ਦਾ ਚੇਤਾ ਰੱਖਣਾ ਚਾਹੀਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਹ ਪ੍ਰਸਾਦ ਸੁਗੰਧਿਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ।
ਜਿਹੜੇ ਆਪਾਂ ਸੁਗੰਧੀਆਂ ਲਾਉਂਦੇ ਹਾਂ, ਇਹ ਵੀ ਉਸ ਪਰਮੇਸ਼ਰ ਦੀ ਕਿਰਪਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਤਿਸ ਕੋ ਸਿਮਰਤ ਪਰਮਗਤ ਪਾਵੈ। ਜਿਹੜਾ ਉਸ ਨੂੰ ਸਿਮਰੇ, ਉਸ ਨੂੰ ਪਰਮਗਤ ਪ੍ਰਾਪਤ ਹੁੰਦੀ ਹੈ। ਜਿਹ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਦੇ ਨਾਲ ਇਹ ਸੋਹਣੇ ਮਹਿਲ ਪ੍ਰਾਪਤ ਹੋਏ ਹਨ, ਤੇ ਸਤਿਗੁਰੂ ਜੀ ਕਹਿੰਦੇ ਉਸ ਨੂੰ ਸਦਾ ਹੀ ਸਿਮਰਦੇ ਰਹਿਣਾ ਚਾਹੀਦਾ ਹੈ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ, ਆਪਣੇ ਘਰਾਂ ਵਿੱਚ ਸੁੱਖ ਲੈਂਦੇ ਹਾਂ, ਖੁਸ਼ੀਆਂ ਮਾਣਦੇ ਹਾਂ।
ਸਿਮਰੋ ਤਿਸ ਰਸਨਾ। ਅੱਠੇ ਪਹਿਰ ਉਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਤੇ ਸਿਮਰਦੇ ਰਹਿਣਾ ਚਾਹੀਦਾ ਹੈ। ਜਿਹ ਪ੍ਰਸਾਦ ਰਸਦਾ ਧਿਆਈਐ ਧਿਆਵੰਦੋ। ਜਿਹਦੇ ਕਿਰਪਾ ਦੇ ਨਾਲ ਆਪਾਂ ਸਾਰੇ ਰੰਗ ਦੇਖਦੇ ਹਾਂ, ਭੋਗ ਭੋਗਦੇ ਹਾਂ। ਹਿਰਦੇ ਵਿੱਚ ਰੱਖਣਾ ਚਾਹੀਦਾ ਹੈ।
ਮੰਮੀ, ਤੁਸੀਂ
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਨਹੀਂ, ਥੋੜੀ ਜਾ ਰਹੇ ਆ ਇੱਥੇ।
ਕੋਟ ਜਨਮ ਕੇ ਚਰਨੀ ਚਿਤ ਲਾਏ, ਕਿਲਬਿਖ ਨਾਸੇ। ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ
ਬੜੇ ਲੇਟ ਹੋ ਗਏ।
ਕਿੱਦਾਂ?
ਓ ਠੀਕ।
ਮੰਮੀ ਕਿੱਥੇ ਆ?
ਮੰਮੀ ਤੇਰੀ ਪਹੁੰਚੀ ਨਹੀਂ ਹੱਲੇ।
ਨਾਨੀ ਕਿੱਥੇ ਆ?
ਉਹਨੂੰ ਕਹਿ ਦੀ ਮੈਨੂੰ ਲੇਟ ਹੋ ਰਹੀ ਆ।
ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੋਂ। ਇਹ ਜਿਹੜਾ ਪਿੰਡ ਹੈਗਾ ਆ, ਹੁਸ਼ਿਆਰਪੁਰ ਸਾਈਡ ਤੇ ਆ, ਚੱਬੇਵਾਲ ਤੋਂ ਥੋੜਾ ਸਾਈਡ ਤੇ ਪੈਂਦਾ ਬਿਹਾਲਾ ਪਿੰਡ। ਉੱਥੇ ਇੰਦਰਜੀਤ ਸਿੰਘ, ਜਿਨ੍ਹਾਂ ਦੀ ਰਿਟਾਇਰਮੈਂਟ ਪਾਰਟੀ ਜਿਹੜੀ ਹੈਗੀ ਆ, ਉਹ ਅੱਜ ਚੱਲ ਰਹੀ ਹੈਗੀ ਆ। ਤੁਸੀਂ ਰੌਣਕਾਂ ਖੂਬ ਦੇਖ ਰਹੇ ਹੋ। Nawanshahr Doaba YouTube channel ਤੇ ਤੁਹਾਨੂੰ ਪਤਾ ਆ ਕਿ ਜਿੱਥੇ ਤੁਸੀਂ ਖਬਰਾਂ ਦੇਖਦੇ ਹੋ, ਉੱਥੇ ਹੀ ਜਿਹੜੇ ਰਿਟਾਇਰਮੈਂਟ ਹੈ, ਰਿਟਾਇਰਮੈਂਟ ਇੱਕ ਇਹੋ ਜਿਹੀ ਆ, ਸਾਰੀ ਉਮਰ ਜਿਹੜਾ ਬੰਦਾ ਹੈਗਾ ਉਹ ਆਪਣੀ ਨੌਕਰੀ ਦੇ ਵਿੱਚ ਲਗਾ ਦਿੰਦਾ ਤੇ ਰਾਤ ਸਿਰਫ ਰੋਟੀ ਖਾਣ ਆਉਂਦਾ ਹੈਗਾ ਆ। ਅਸਲ ਦੇ ਵਿੱਚ ਅਸਲ ਜ਼ਿੰਦਗੀ ਉਹਨਾਂ ਦੀ ਉਸ ਵਕਤ ਸ਼ੁਰੂ ਹੁੰਦੀ ਆ ਜਦੋਂ ਰਿਟਾਇਰਮੈਂਟ ਹੋ ਜਾਂਦੇ ਨੇ, ਤੇ ਫਿਰ ਉਹ ਆਮ ਪਬਲਿਕ ਦੇ ਵਿੱਚ ਵਿਚਰਦੇ ਨੇ, ਆਮ ਲੋਕਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਜਦ ਤੱਕ ਡਿਊਟੀ ਹੁੰਦੀ ਹੈਗੀ ਆ, ਉਹਨਾਂ ਦਾ ਜਿਹੜਾ ਕੰਮ ਹੈਗਾ ਉਹ ਆਪਣੀ ਡਿਊਟੀ ਦੇ ਮੁਤਾਬਕ, ਅਹੁਦੇ ਦੇ ਮੁਤਾਬਕ ਜਿਹੜਾ ਪਬਲਿਕ ਦੇ ਨਾਲ ਡੀਲਿੰਗ ਰਹਿੰਦਾ ਆ। ਜਿਹੜੀ ਅਸਲੀ ਘਰ ਪਰਿਵਾਰ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਹੁੰਦੀ ਆ, ਉਹ ਉਸ ਵਾਸਤੇ ਹੀ ਸ਼ੁਰੂ ਹੁੰਦੀ ਆ ਜਦੋਂ ਉਹ ਰਿਟਾਇਰ ਹੋ ਜਾਂਦੇ ਨੇ। ਫਿਰ ਉਹ ਹਰ ਫੰਕਸ਼ਨ ਅਟੈਂਡ ਕਰਨਾ ਪੈਂਦਾ ਆ, ਕੋਈ ਉਹਨਾਂ ਨੂੰ ਛੁੱਟੀ ਲੈਣ ਦੀ ਲੋੜ ਨਹੀਂ ਹੁੰਦੀ ਹੈਗੀ। ਇਸ ਕਰਕੇ ਜਿਹੜਾ ਆ ਕਿ ਅੱਜ ਜਿਹੜਾ ਆ ਇੰਦਰਜੀਤ ਸਿੰਘ ਔਰ ਪਿੰਡ ਚੱਬੇਵਾਲ ਦੇ ਕੋਲ ਬਿਹਾਲਾ ਪਿੰਡ ਹੈਗਾ ਆ, ਉੱਥੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਜਿਹੜੀ ਆ ਚੱਲ ਰਹੀ ਆ। ਰਿਸ਼ਤੇਦਾਰ, ਸੱਜਣ ਮਿੱਤਰ ਸਭ ਜਿਹੜੇ ਆ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਔਰ Nawanshahr Doaba YouTube channel ਤੇ ਕੋਈ ਵੀ ਤੁਸੀਂ ਆਪਣੀ ਦਿਖਾਣਾ ਚਾਹੋ ਰਿਟਾਇਰਮੈਂਟ ਪਾਰਟੀ ਜਾਂ ਕੋਈ ਵੀ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਫੋਨ ਕਰਨਾ ਆ, ਅਸੀਂ ਕਵਰੇਜ ਤਾਂ ਹੀ ਕਰਦੇ ਹੈਗੇ ਆ। Nawanshahr Doaba YouTube channel ਤੇ ਤੁਸੀਂ ਜਿਹੜੀ ਆ ਰਿਪੋਰਟ ਜਿਹੜੀ ਆ ਉਹ ਦੇਖ ਪਾ ਰਹੇ ਹੋ। ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ ਜਿਹੜੀ ਆ ਇਹ ਤੁਸੀਂ ਇਸ ਚੈਨਲ ਤੇ ਦੇਖ ਰਹੇ ਹੋ। ਔਰ ਰਿਸ਼ਤੇਦਾਰ, ਸੱਜਣ ਮਿੱਤਰ, ਭੈਣ ਭਰਾ ਔਰ ਪਿੰਡ ਵਾਸੀ ਤੇ ਪੋਸਟ ਆਫਿਸ ਤੋਂ ਸਾਰੇ ਇਸ ਮੌਕੇ ਤੇ ਮੌਜੂਦ ਨੇ। ਔਰ ਕੰਨ ਨੂੰ ਅੱਜ ਕੱਲ ਫੋਨ ਲਾ ਕੇ ਇੱਕ ਪਾਸੇ ਪਕੌੜਾ ਖਾਇਆ ਜਾ ਰਿਹਾ ਆ, ਖਾਣ ਵੱਲ ਧਿਆਨ ਘੱਟ ਤੇ ਮੋਬਾਈਲ ਵੱਲ ਜ਼ਿਆਦਾ ਰਹਿੰਦਾ ਆ।
ਨਹੀਂ, ਬਸ।
ਹੈਲੋ।
ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ, ਚਵਰ ਛਤਰ ਤਖਤ ਦੇ ਮਾਲਕ ਪ੍ਰਤੱਖ ਸਤਿਗੁਰੂ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਿੰਘ ਸ਼ਹੀਦ ਮਹਾਂਪੁਰਸ਼ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ, ਪ੍ਰਾਰਥਨਾ, ਬੇਨਤੀ। ਸੱਚੇ ਪਾਤਸ਼ਾਹ ਜੀ, ਉਦਮ ਮਤ ਪ੍ਰਵ ਅੰਤਰਜਾਮੀ, ਜੋ ਪ੍ਰੇਰੇ ਤਿਉ ਕਰਨਾ, ਆਪ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਆਪ ਜੀ ਦੇ ਉਦਮ ਸਦਕਾ, ਆਪ ਜੀ ਦੀ ਪ੍ਰੇਰਨਾ ਸਦਕਾ ਸੇਵਕ ਪਰਿਵਾਰ ਮਹਾਰਾਜ ਜੀ, ਸਵਰਗਵਾਸੀ ਪਾਸਾ ਸ਼੍ਰੀ ਦਰਸ਼ਨ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੀਬੀ ਅਵਤਾਰ ਕੌਰ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਰਲ ਮਿਲ ਕਰਕੇ ਪਾਸਾ ਸ਼੍ਰੀ ਇੰਦਰਜੀਤ ਸਿੰਘ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਰਿਟਾਇਰਮੈਂਟ ਨੂੰ ਮੁੱਖ ਰੱਖਦੇ ਮਹਾਰਾਜ ਸੱਚੇ ਪਾਤਸ਼ਾਹ ਸਮੂਹ ਪਰਿਵਾਰ ਨੀਰੂ ਬਾਲਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਾਕਾ ਦਲਜੀਤ ਸਿੰਘ ਵੱਲੋਂ ਰਲ ਮਿਲ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਇੰਦਰਜੀਤ ਸਿੰਘ ਦੀ ਮਹਾਰਾਜ ਦੇ ਰਿਟਾਇਰਮੈਂਟ ਨੂੰ ਮੁੱਖ ਰੱਖਦੇ ਹੋਇਆਂ ਸਮੂਹ ਪਰਿਵਾਰ ਵੱਲੋਂ ਇਕੱਤਰ ਹੋ ਕਰਕੇ ਸ਼ੁਕਰਾਨੇ ਵਜੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਮਹਾਰਾਜ ਜੀ। ਉਸ ਤੋਂ ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੇ ਲਾਏ ਧਿਆਨਾ, ਆਪ ਜੀ ਦੇ ਮਹਾਂਵਾਕ ਅਨੁਸਾਰ ਮਹਾਰਾਜ ਸੱਚੇ ਪਾਤਸ਼ਾਹ ਜੀਓ, ਸਮੂਹ ਪਰਿਵਾਰ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਵੀ ਹੋਇਆ। ਮਹਾਰਾਜ ਕਿਰਪਾ ਰੱਖਣੀ। ਕੀਰਤਨ ਗਾਇਨ ਕਰਦੇ ਸਮੇਂ ਮਹਾਰਾਜ ਜੀ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕਾਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਜਪਦੇ ਸਮਝ ਕੇ ਮੁਆਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਗੁਰਬਾਣੀ ਉਚਾਰਨ ਦੇ, ਬਾਣੀ ਪੜ੍ਹਨ ਦੇ, ਸੇਵਾ ਕਰਨ ਦੇ ਬਲ ਉਦਮ ਬਖਸ਼ਣੇ। ਮਹਾਰਾਜ ਸੱਚੇ ਪਾਤਸ਼ਾਹ ਸਮੂਹ ਪਰਿਵਾਰ ਵੱਲੋਂ ਆਪ ਜੀ ਨੂੰ ਨਵੀਨ ਪੁਸ਼ਾਕੇ ਪਹਿਨਾਏ ਗਏ ਨੇ, ਆਪ ਜੀ ਨੇ ਅੰਗੀਕਾਰ ਕਰਨੇ। ਸੇਵਕਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣ। ਮਹਾਰਾਜ ਸਮੂਹ ਪਰਿਵਾਰ ਵੱਲੋਂ ਆਪ ਜੀ ਦੇ ਛਕਣ ਹਿੱਤ ਅੰਮ੍ਰਿਤਮਈ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੋਈ ਆ, ਗੁਰੂ ਕੇ ਲੰਗਰ ਸਜ ਕੇ ਹਾਜ਼ਰ ਹੋਏ ਨੇ, ਅਨੇਕ ਪ੍ਰਕਾਰ ਭੋਜਨ ਬਹੁ ਕੀਆ, ਬਹੁ ਵਿਅੰਜਨ ਮਿਸ਼ਟਾਏ ਕਰੇ ਪਾਕ ਸਰ ਸੋਚ ਪਵਿੱਤਰਾ ਹੁਣ ਲਾਗੋ ਭੋਗ ਹਰਿ ਭੋਗ ਲੱਗਿਆ ਸੀਤ ਪ੍ਰਸਾਦ ਤਥਾ ਗੁਰੂ ਕਾ ਲੰਗਰ ਸਮੂਹ ਸੰਗਤ ਦੇ ਵਿੱਚ ਵਰਤਾਉਂਦੀ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਪੂਰੀ ਕਰਕੇ ਉਹਨਾਂ ਨੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਧੁਰ ਕੀ ਬਾਣੀ ਆਈ ਤਤ ਸਗਲੇ ਚਿੰਤ ਮਿਟਾਈ ਦੇ। ਸ੍ਰੀ ਸੁਖਮਨੀ ਸਾਹਿਬ ਪਵਿੱਤਰ ਬਾਣੀ ਦੇ ਪਾਠ ਆਪਣੇ ਗ੍ਰਹਿ ਵਿਖੇ ਪ੍ਰਾਰੰਭ ਕਰਵਾ ਕੇ ਤਤ ਉਪਰੰਤ ਸ਼ਬਦ ਕੀਰਤਨ ਹੋਇਆ। ਸਤਿਗੁਰਾਂ ਦੀ ਰਹਿਮਤ ਹੋਈ ਹੈ। ਸਤ ਸੇਵਕ ਪਰਿਵਾਰ ਦੀਆਂ ਅਰਦਾਸਾਂ ਬੇਨਤੀਆਂ ਸਤਿਗੁਰਾਂ ਨੇ ਆਪਣੇ ਦਰ ਤੋਂ ਪ੍ਰਵਾਨ ਕੀਤੀਆਂ, ਜੋ ਕਿ ਲੰਮੇ ਸਮੇਂ ਤੋਂ ਜੌਬ ਕਰ ਰਹੇ ਸਨ, ਆਪਣੀ ਜੌਬ ਨੂੰ ਸੰਪੂਰਨ ਕਰਦੇ ਹੋਏ ਰਿਟਾਇਰਮੈਂਟ ਲੈ ਕੇ ਸਰਦਾਰ ਇੰਦਰਜੀਤ ਸਿੰਘ ਜੀ ਹੋਏ ਹਨ, ਰਿਟਾਇਰਮੈਂਟ ਹੋਏ ਹਨ। ਸਤਿਗੁਰਾਂ ਦਾ ਧੰਨਵਾਦ ਕਰਦਾ ਹਾਂ। ਸਤਿਗੁਰ ਕਿਰਪਾ ਕਰਨ, ਸੇਵਕਾਂ ਦੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਹੋਈਆਂ ਸੇਵਾਵਾਂ ਆਪਣੇ ਦਰ ਤੇ ਪ੍ਰਵਾਨ ਕਰਨ, ਸੁਭ ਭਾਵਨਾਵਾਂ ਮਨੋਕਾਮਨਾ ਪੂਰੀਆਂ ਕਰਨ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਵੀ ਕਾਮਯਾਬੀਆਂ ਤਰੱਕੀਆਂ ਬਖਸ਼ਿਸ਼ ਕਰਨ। ਆਪਣਾ ਮਿਹਰ ਭਰਿਆ ਹੱਥ ਸਮੂਹ ਪਰਿਵਾਰ ਤੇ ਰੱਖਣ। ਜਿੰਨੀਆਂ ਵੀ ਸੰਗਤਾਂ ਸਰਦਾਰ ਇੰਦਰਜੀਤ ਸਿੰਘ ਇਹਨਾਂ ਦੇ ਗ੍ਰਹਿ ਵਿਖੇ ਆਈਆਂ, ਉਹ ਸਾਰੀਆਂ ਸੰਗਤਾਂ ਨੂੰ ਸਮੂਹ ਪਰਿਵਾਰ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ। ਹੁਣ ਬੇਨਤੀ ਹੈ ਸਰਬੱਤ ਸੰਗਤਾਂ ਨੂੰ ਗੁਰੂ ਕੀ ਦੇਗ।
ਸੁਖਮਨੀ ਸਾਹਿਬ ਜੀ ਦਾ ਪਾਠ ਉਪਰੰਤ ਕੜਾਹ ਪ੍ਰਸ਼ਾਦ ਦੇਗ ਵਰਤਾਈ ਗਈ। ਉਸ ਤੋਂ ਬਾਅਦ ਅਤੁੱਟ ਲੰਗਰ ਜਿਹੜਾ ਇਸ ਮੌਕੇ ਦੇ ਉੱਪਰ ਵਰਤਾਇਆ ਗਿਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਸ ਦੀਆਂ ਤਸਵੀਰਾਂ। ਇੰਦਰਜੀਤ ਸਿੰਘ ਜੋ ਕਿ ਪੋਸਟ ਆਫਿਸ ਵਿੱਚੋਂ ਰਿਟਾਇਰ ਹੋਏ ਨੇ, ਰਿਟਾਇਰਮੈਂਟ ਦੀ ਖੁਸ਼ੀ ਦੇ ਵਿੱਚ ਜਿਹੜਾ ਆ ਔਰ ਇਸ ਮੌਕੇ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਉਪਰੰਤ ਦੇਗ ਵਰਤਾਈ ਗਈ ਔਰ ਉਸ ਤੋਂ ਬਾਅਦ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਵਾਕਿਆ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਡੇ ਕੋਲ ਜਿੱਥੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀਆਂ ਖਬਰਾਂ ਪਹੁੰਚਦੀਆਂ ਨੇ, ਹਰ ਖਬਰ ਤੁਹਾਡੇ ਤੱਕ ਪਹੁੰਚੇ। ਚੀਫ ਐਡੀਟਰ ਕਸ਼ਮੀਰੀ ਲਾਲ ਕੈਨ ਦੀ ਵਿਸ਼ੇਸ਼ ਰਿਪੋਰਟ। ਇਹ ਏਰੀਆ ਜਿਹੜਾ ਆ ਬਿਹਾਲਾ, ਹੁਸ਼ਿਆਰਪੁਰ ਸਾਈਡ, ਚੱਬੇਵਾਲ, ਚੱਬੇਵਾਲ ਤੋਂ ਥੋੜ੍ਹਾ ਜਿਹਾ ਲਿੰਕ ਸੜਕ ਹੋ ਜਾਂਦੀ ਆ, ਬਿਹਾਲਾ ਪਿੰਡ ਆ, ਉੱਥੇ ਦੀਆਂ ਤੁਸੀਂ ਇਹ ਤਸਵੀਰਾਂ ਜਿਹੜੀਆਂ, ਇਹ ਵੀਡੀਓ ਜਿਹੜੀ ਆ ਦੇਖ ਪਾ ਰਹੇ।
ਔਰ ਅਟੁੱਟ ਲੰਗਰ ਦੀਆਂ ਤੁਸੀਂ ਤਸਵੀਰਾਂ ਜੋ ਨੇ ਉਹ ਦੇਖ ਪਾ ਰਹੇ ਹੋ। ਹਰ ਵਰਗ ਇਸ ਮੌਕੇ ਦੇ ਉੱਪਰ ਮੌਜੂਦ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਜਿੱਥੇ ਹੋਰ ਖਬਰਾਂ ਦਿਖਾਉਂਦੇ ਹੈਗੇ ਆ, ਧਾਰਮਿਕ ਪ੍ਰੋਗਰਾਮ ਦਿਖਾਉਂਦੇ ਆ, ਉੱਥੇ ਹੀ ਰਿਟਾਇਰਮੈਂਟ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਉਹ ਵੀ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਉਂਦੇ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਹਰ ਲਮਹਾ, ਹਰ ਤਸਵੀਰ ਜਿਹੜੀ ਆ ਕੈਮਰੇ ਵਿੱਚ ਕੈਦ ਕੀਤੀ ਜਾ ਸਕੇ। ਔਰ ਬਿਲਕੁਲ ਇੱਕ ਵਿਆਹ ਵਾਲਾ ਮਾਹੌਲ ਜਿਸ ਤਰ੍ਹਾਂ ਕਹਿ ਸਕਦੇ ਆ, ਉਸ ਤਰ੍ਹਾਂ ਦਾ ਮਾਹੌਲ ਆ। Nawanshahr Doaba YouTube channel ਤੇ ਸਾਡੇ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਬਾਦ, ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਅਸਲ ਜ਼ਿੰਦਗੀ ਜਿਹੜੀ ਪਰਿਵਾਰ 'ਚ ਸ਼ੁਰੂ ਹੁੰਦੀ ਹੈਗੀ ਆ, ਸਾਰੀ ਉਮਰ ਤੇ ਨੌਕਰੀ ਵਿੱਚ ਲੰਘ ਜਾਂਦੀ ਹੈਗੀ ਆ। ਸੋ ਸਾਡੀਆਂ Nawanshahr Doaba YouTube channel ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਬਾਦ। ਨਵਾਂ ਸ਼ਹਿਰ।
ਮੈਂ ਕਿਹਾ ਰੁਪਿੰਦਰ ਕਿੱਥੇ ਆ?
ਅਸੀਂ ਵੀ ਬੈਠੇ ਸੀ ਪਾਰਕ।
ਇਹ ਉੱਪਰ ਵਾਪੇ ਮਾਸੀ ਨੂੰ ਕੋਠੇ ਤੇ ਕਹਿੰਦੇ ਬਿਠਾਣਾ ਆ।
ਇੱਥੇ ਖੜੇ ਹੋ। ਮੈਂ ਕਿਹਾ ਇੱਥੇ ਨਹੀਂ ਮਿਲਦਾ।
ਇਹ ਤੁਸੀਂ ਟਿੱਕਿਆ ਹੈ ਨਾ ਮਾਮਾ।
ਅੱਛਾ, ਕਿਤੇ ਉਹਦੀ ਤਾਂ ਹੁਣ
ਮੇਰੀ ਵੀ ਨਾਲ ਆਵੇ ਕੱਲੀ।
ਵੀਡੀਓ ਬਣ ਰਹੀ ਹੈ।
ਅਈ ਹੁਣ ਹੋ ਗਈ।
ਉਹ ਨਾ। ਚਲੋ ਵੀ ਕਲੈਪਿੰਗ ਕਰ ਦੋ ਸਾਰੇ ਜਣੇ।
ਇੱਥੇ ਲਾਈਨ 'ਚ ਖੜੇ ਹੋ ਜਾਓ ਨਾ ਸਾਰੇ।
ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ।